ਰਾਤ ਦੇ ਹਨੇਰੇ ਵਿੱਚ ਸ਼ਹਿਰ ਤੋਂ ਬਾਹਰ ਇੱਕ ਸੁੰਨਸਾਨ ਸੜਕ ਤੇ ਦਹਿਸ਼ਤ ਦਾ ਮਾਹੌਲ ਛਾਇਆ ਹੈ। ਦਰਜਨਾਂ ਪੁਲਿਸ ਗੱਡੀਆਂ ਦੀਆਂ ਤੇਜ਼ ਲਾਈਟਾਂ ਚਾਰੇ ਪਾਸੇ ਚਮਕ ਰਹੀਆਂ ਹਨ, ਜਿਸ ਨਾਲ ਰਾਤ ਦਾ ਹਨੇਰਾ ਚੀਰਿਆ ਜਾ ਰਿਹਾ ਹੈ। ਲਗਾਤਾਰ ਵੱਜਦੇ ਸਾਇਰਨਾਂ ਦੀ ਆਵਾਜ਼ ਨੇ ਪੂਰੇ ਇਲਾਕੇ ਦੇ ਵਿੱਚ ਤਣਾਅ ਪੈਦਾ ਕੀਤਾ ਹੈ। ਇੱਕ ਵਿਸ਼ਾਲ ਮਸਤ ਹਾਥੀ ਆਪਣੀਆਂ ਲਾਲ ਅੱਖਾਂ ਅਤੇ ਪਾਗਲ ਹਾਲਤ ਦੇ ਵਿੱਚ ਪੁਲਿਸ ਦੀ ਘੇਰਾਬੰਦੀ ਨੂੰ ਤੋੜ ਕੇ ਸੜਕ ਤੇ ਬੇਕਾਬੂ ਹੋ ਕੇ ਭੱਜ ਰਿਹਾ ਹੈ। ਉਹ ਗਰਜ ਰਿਹਾ ਹੈ ਅਤੇ ਉਸ ਦੀ ਗਰਜ ਨਾਲ ਧਰਤੀ ਵੀ ਕੰਬ ਰਹੀ ਹੈ, ਜਿਵੇਂ ਕਿ ਭੂਚਾਲ ਆ ਗਿਆ ਹੋਵੇ। ਉਸਨੇ ਸੜਕ ਦੇ ਕਿਨਾਰੇ ਖੜੀਆਂ ਕੁਝ ਗੱਡੀਆਂ ਨੂੰ ਨੁਕਸਾਨ ਪਹੁੰਚਾਇਆ ਅਤੇ ਪੁਲਿਸ ਵਾਲੇ ਉਸ ਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਨ। ਉਹਨਾਂ ਦੇ ਸਾਰੇ ਯਤਨ, ਡੰਡੇ, ਰੱਸੇ ਅਤੇ ਇੱਥੋਂ ਤੱਕ ਕਿ ਟੀਅਰ ਗੈਸ ਵੀ ਉਸ ਦੇ ਕਹਿਰ ਨੂੰ ਰੋਕ ਨਹੀਂ ਪਾ ਰਹੇ। ਹਾਥੀ ਦੇ ਵਿਸ਼ਾਲ ਸਰੀਰ ਅਤੇ ਬੇਕਾਬੂ ਤਾਕਤ ਨੇ ਪੁਲਿਸ ਫੋਰਸ ਨੂੰ ਵੀ ਬੇਬਸ ਕਰ ਦਿੱਤਾ ਹੈ। ਐਸੇ ਸਮੇਂ ਇੱਕ ਕਾਲੇ ਰੰਗ ਦੀ ਪੁਲਿਸ ਗੱਡੀ ਦੂਰੋਂ ਤੇਜ਼ੀ ਨਾਲ ਆਉਂਦੀ ਹੈ ਅਤੇ ਅਚਾਨਕ ਤੇਜ਼ ਬ੍ਰੇਕ ਲਗਾਉਂਦੀ ਹੈ, ਜਿਸ ਨਾਲ ਟਾਇਰਾਂ ਦੀ ਚੀਕ ਪੂਰੇ ਰਾਤ ਦੇ ਵਿੱਚ ਗੂੰਜ ਜਾਂਦੀ ਹੈ। ਉਸ ਗੱਡੀ ਦੇ ਵਿੱਚੋਂ ਐਸਪੀ ਸਿਮਰਨ ਕੌਰ ਉਤਰਦੀ ਹੈ, ਜਿਸ ਦੇ ਚਿਹਰੇ ਤੇ ਡਰ ਦੀ ਝਲਕ ਸਾਫ਼ ਨਜ਼ਰ ਆ ਰਹੀ ਹੈ। ਉਹ ਜਾਣਦੀ ਹੈ ਕਿ ਉਸ ਦੇ ਹੱਥਾਂ ਦੇ ਵਿੱਚ ਕੋਈ ਵੀ ਹਥਿਆਰ ਨਹੀਂ ਹੈ ਅਤੇ ਇਹ ਮਸਤ ਹਾਥੀ ਦੇ ਸਾਹਮਣੇ ਉਸ ਦੀ ਪੁਲਿਸ ਦੀ ਤਾਕਤ ਬੇਕਾਰ ਜਾਪਦੀ ਹੈ। ਹਾਥੀ ਅਚਾਨਕ ਉਸ ਵੱਲ ਵਧਣ ਲੱਗਾ। ਉਸ ਦੇ ਵਿਸ਼ਾਲ ਕਦਮਾਂ ਨਾਲ ਜ਼ਮੀਨ ਕੰਬ ਗਈ। ਉਸ ਦੀਆਂ ਲਾਲ ਅੱਖਾਂ ਦੇ ਵਿੱਚ ਇੱਕ ਅਜੀਬ ਜਿਹਾ ਗੁੱਸਾ ਅਤੇ ਦਰਦ ਹੈ। ਸਿਮਰਨ ਕੌਰ ਆਪਣੇ ਪੈਰਾਂ ਹੇਠੋਂ ਜ਼ਮੀਨ ਖਿਸਕਣ ਲੱਗਦੀ ਮਹਿਸੂਸ ਕਰਦੀ ਹੈ। ਉਹ ਇੱਕ ਪਲ ਦੇ ਲਈ ਆਪਣੀਆਂ ਅੱਖਾਂ ਬੰਦ ਕਰ ਲੈਂਦੀ ਹੈ, ਜਿਵੇਂ ਕਿ ਆਪਣੀ ਹਾਰ ਮੰਨ ਚੁੱਕੀ ਹੋਵੇ, ਜਿਵੇਂ ਇਹੀ ਬਸ ਉਸ ਦਾ ਅਖੀਰਲਾ ਸਮਾਂ ਹੋਵੇ, ਜਿਵੇਂ ਬਸ ਇੱਥੇ ਹੀ ਉਸ ਦੀ ਜ਼ਿੰਦਗੀ ਦਾ ਅੰਤ ਹੋ ਜਾਣਾ ਹੈ। ਪਰ ਇੱਕ ਅਚਾਨਕ ਅਦਭੁਤ ਘਟਨਾ ਵਾਪਰਦੀ ਹੈ, ਜਿਸ ਨੇ ਉੱਥੇ ਮੌਜੂਦ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਇੱਕ ਪੁਲਿਸ ਵੈਨ ਜੋ ਹਾਥੀ ਦੇ ਝਟਕੇ ਨਾਲ ਥੋੜੀ ਖੁੱਲ ਗਈ ਹੈ, ਉਸ ਦਾ ਦਰਵਾਜ਼ਾ ਖੁੱਲਦਾ ਹੈ ਅਤੇ ਇੱਕ ਅਣਜਾਣ ਨੌਜਵਾਨ ਕੈਦੀ ਬਾਹਰ ਆਉਂਦਾ ਹੈ। ਉਸ ਦਾ ਚਿਹਰਾ ਰਾਤ ਦੇ ਹਨੇਰੇ ਅਤੇ ਪੁਲਿਸ ਦੀਆਂ ਲਾਈਟਾਂ ਵਿੱਚ ਸਪਸ਼ਟ ਦਿਖਾਈ ਨਹੀਂ ਦਿੰਦਾ, ਸਿਰਫ ਇੱਕ ਲੰਬਾ ਤਕੜਾ ਪਰਛਾਵਾਂ ਨਜ਼ਰ ਆਉਂਦਾ ਹੈ। ਉਹ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਸਿਮਰਨ ਕੌਰ ਅਤੇ ਹਾਥੀ ਦੇ ਬਿਲਕੁਲ ਵਿਚਕਾਰ ਆ ਕੇ ਖੜਾ ਹੋ ਜਾਂਦਾ ਹੈ। ਬਿਨਾਂ ਕਿਸੇ ਡਰ ਦੇ ਉਹ ਹਾਥੀ ਨੂੰ ਵੇਖਦਾ ਹੈ ਅਤੇ ਹਾਥੀ ਵੀ ਉਸ ਨੂੰ ਦੇਖਦਾ ਹੈ। ਉਸ ਦੀਆਂ ਲਾਲ ਅੱਖਾਂ ਦੇ ਵਿੱਚ ਇੱਕ ਪਲ ਦੇ ਲਈ ਚਮਕ ਆਉਂਦੀ ਹੈ। ਉਹ ਨੌਜਵਾਨ ਇੱਕ ਡੂੰਘੀ ਅਤੇ ਸ਼ਾਂਤ ਆਵਾਜ਼ ਦੇ ਵਿੱਚ ਹਾਥੀ ਨੂੰ ਕੁਝ ਆਖਦਾ ਹੈ, ਜੋ ਪੁਲਿਸ ਵਾਲਿਆਂ ਨੂੰ ਸਮਝ ਨਹੀਂ ਆਉਂਦਾ, ਜਿਵੇਂ ਉਹ ਉਸ ਨੂੰ ਆਪਣੀ ਮਾਂ ਦੀ ਗੋਦ ਦੇ ਵਿੱਚ ਬੁਲਾ ਰਿਹਾ ਹੋਵੇ। ਇਹ ਕੋਈ ਜਾਦੂ ਨਹੀਂ ਸੀ, ਇਹ ਉਸ ਦੀ ਆਵਾਜ਼ ਦਾ ਅਹਿਸਾਸ ਸੀ, ਜਿਸ ਨੂੰ ਹਾਥੀ ਕਈ ਦਿਨਾਂ ਤੋਂ ਸੁਣ ਨਹੀਂ ਪਾ ਰਿਹਾ ਸੀ। ਹਾਥੀ ਦੇ ਪੈਰ ਰੁਕ ਜਾਂਦੇ ਹਨ, ਉਸ ਦੀ ਗਰਜ ਬੰਦ ਹੋ ਚੁੱਕੀ ਹੈ ਅਤੇ ਸਿਰਫ ਉਸ ਅਣਜਾਣ ਕੈਦੀ ਨੂੰ ਦੇਖਦਾ ਹੈ। ਉਹ ਨੌਜਵਾਨ ਹੌਲੀ-ਹੌਲੀ ਹਾਥੀ ਦੇ ਨੇੜੇ ਜਾਂਦਾ ਹੈ, ਉਸ ਨੂੰ ਆਪਣੇ ਹੱਥਾਂ ਨਾਲ ਛੂੰਹਦਾ ਹੈ, ਉਸ ਦੇ ਮੱਥੇ ਤੇ ਹੱਥ ਫੇਰਦਾ ਹੈ, ਜਿਵੇਂ ਉਹ ਉਸ ਨੂੰ ਦਿਲਾਸਾ ਦੇ ਰਿਹਾ ਹੋਵੇ। ਹਾਥੀ ਸ਼ਾਂਤ ਹੋ ਚੁੱਕਾ ਹੈ, ਉਸ ਦੀਆਂ ਲਾਲ ਅੱਖਾਂ ਦੇ ਵਿੱਚੋਂ ਗੁੱਸਾ ਗਾਇਬ ਹੋ ਚੁੱਕਿਆ ਹੈ ਅਤੇ ਉਹ ਆਪਣੇ ਪੈਰਾਂ ਭਾਰ ਬੈਠ ਜਾਂਦਾ ਹੈ, ਜਿਵੇਂ ਉਹ ਆਪਣੇ ਮਾਲਕ ਤੋਂ ਮਾਫੀ ਮੰਗ ਰਿਹਾ ਹੋਵੇ ਜਾਂ ਸ਼ੁਕਰਗੁਜ਼ਾਰ ਹੋਵੇ ਕਿ ਉਸ ਨੂੰ ਆਖਿਰਕਾਰ ਸ਼ਾਂਤੀ ਮਿਲ ਗਈ ਹੈ। ਸਿਮਰਨ ਕੌਰ ਐਸਪੀ ਬੜੀ ਹੈਰਾਨ ਹੈ। ਉਸ ਨੂੰ ਵਿਸ਼ਵਾਸ ਹੀ ਨਹੀਂ ਹੋ ਰਿਹਾ ਵੀ ਜਿਸ ਕੈਦੀ ਨੂੰ ਉਸਨੇ ਕੁਝ ਘੰਟੇ ਪਹਿਲਾਂ ਹੀ ਗ੍ਰਿਫਤਾਰ ਕੀਤਾ ਹੈ, ਉਸਨੇ ਉਸ ਦੀ ਜਾਨ ਬਚਾਈ ਹੈ। ਉਸ ਦਾ ਹੰਕਾਰ ਟੁੱਟ ਗਿਆ ਹੈ। ਉਸ ਦੇ ਮਨ ਵਿੱਚ ਹੁਣ ਸਿਰਫ ਡਰ, ਹੈਰਾਨੀ ਅਤੇ ਇੱਕ ਅਣਜਾਣ ਜਿਹਾ ਸਤਿਕਾਰ ਹੈ। ਇਹ ਬੰਦਾ ਕੌਣ ਹੈ? ਉਸ ਦੇ ਮਨ ਵਿੱਚ ਇੱਕੋ ਸਵਾਲ ਵਾਰ-ਵਾਰ ਗੂੰਜ ਰਿਹਾ ਹੈ। ਪੁਲਿਸ ਵਾਲੇ ਵੀ ਹੈਰਾਨ ਸਨ। ਉਹਨਾਂ ਨੇ ਅਜਿਹਾ ਦ੍ਰਿਸ਼ ਪਹਿਲਾਂ ਕਦੇ ਨਹੀਂ ਸੀ ਦੇਖਿਆ, ਲੇਕਿਨ ਉਸ ਅਣਜਾਣ ਨੌਜਵਾਨ ਨੇ ਮੈਡਮ ਦੀ ਜਾਨ ਬਚਾਉਣ ਦੇ ਬਦਲੇ ਦੇ ਵਿੱਚ ਆਖਿਰਕਾਰ ਅਜਿਹਾ ਕੀ ਮੰਗ ਲਿਆ ਕਿ ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਕੱਲਾ ਕੱਲਾ ਹੈਰਾਨ ਰਹਿ ਗਿਆ। ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਆਖਿਰਕਾਰ ਕੌਣ ਸੀ ਉਹ ਨੌਜਵਾਨ? ਕਿਉਂ ਬਚਾਈ ਐਸਪੀ ਮੈਡਮ ਦੀ ਜਾਨ, ਜਿਸ ਨੇ ਉਸ ਨੂੰ ਹੀ ਗ੍ਰਿਫਤਾਰ ਕੀਤਾ ਸੀ, ਅਤੇ ਬਦਲੇ ਦੇ ਵਿੱਚ ਅਜਿਹਾ ਕੀ ਮੰਗ ਲਿਆ? ਹਾਂਜੀ, ਬਣੇ ਰਹੋ ਜੀ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਕੁਝ ਹਫ਼ਤੇ ਪਹਿਲਾਂ ਜਦੋਂ ਮਾਝੇ ਦੇ ਖੇਤਰ ਵਿੱਚ ਬਿਆਸ ਦਰਿਆ ਦੇ ਕਿਨਾਰੇ ਹਵਾ ਦੇ ਵਿੱਚ ਇੱਕ ਅਜੀਬ ਜਿਹੀ ਜ਼ਹਿਰੀਲੀ ਗੰਧ ਫੈਲੀ ਸੀ, ਜਿਸ ਨਾਲ ਆਸ-ਪਾਸ ਦੇ ਖੇਤ ਅਤੇ ਪਿੰਡ ਦੀ ਹਵਾ ਭਾਰੀ ਹੋ ਗਈ ਸੀ। ਸਾਹ ਲੈਣਾ ਵੀ ਮੁਸ਼ਕਲ ਹੋ ਰਿਹਾ ਸੀ। ਦੋ ਸਾਲ ਪਹਿਲਾਂ ਇੱਕ ਵੱਡੀ corporate company Punjab Geographic Agro Foods, ਉਸਨੇ ਖੇਤਰ ਦੇ ਵਿੱਚ ਇੱਕ ਵੱਡਾ ਪ੍ਰੋਸੈਸਿੰਗ ਪਲਾਂਟ ਲਾਇਆ। ਇਸ ਪਲਾਂਟ ਦਾ ਉਦਘਾਟਨ ਇੱਕ ਪ੍ਰਭਾਵਸ਼ਾਲੀ ਅਤੇ ਪੰਜਾਬ ਦੇ ਇੱਕ ਵੱਡੇ ਨੇਤਾ ਨੇ ਕੀਤਾ, ਜਿਸ ਦਾ ਰਸੂਖ ਬਹੁਤ ਉੱਚਾ ਸੀ। ਉਹਨਾਂ ਨੇ ਵਾਅਦਾ ਕੀਤਾ ਵੀ ਇਹ ਪਲਾਂਟ ਨੌਜਵਾਨਾਂ ਲਈ ਰੁਜ਼ਗਾਰ ਲੈ ਕੇ ਆਵੇਗਾ ਅਤੇ ਖੇਤਰ ਦੇ ਵਿੱਚ ਖੁਸ਼ਹਾਲੀ ਲਿਆਵੇਗਾ। ਪਰ ਸਮੇਂ ਦੇ ਨਾਲ-ਨਾਲ ਉਹਨਾਂ ਨੇ ਗੁਪਤ ਰੂਪ ਦੇ ਵਿੱਚ ਪਲਾਂਟ ਦਾ ਜ਼ਹਿਰੀਲਾ ਕੂੜਾ ਕਰਕਟ ਬਿਆਸ ਨਦੀ ਵਿੱਚ ਸੁੱਟਣਾ ਸ਼ੁਰੂ ਕਰ ਦਿੱਤਾ, ਜਿਸ ਨਾਲ ਦਰਿਆ ਦਾ ਪਾਣੀ ਪੂਰੀ ਤਰ੍ਹਾਂ ਜ਼ਹਿਰੀਲਾ ਹੋ ਗਿਆ। ਇਸ ਨਾਲ ਸਭ ਤੋਂ ਵੱਧ ਨੁਕਸਾਨ ਆਸ-ਪਾਸ ਦੇ ਕਿਸਾਨਾਂ ਨੂੰ ਹੋਇਆ। ਉਹਨਾਂ ਦੀਆਂ ਫਸਲਾਂ ਜ਼ਹਿਰੀਲੇ ਪਾਣੀ ਨਾਲ ਖਰਾਬ ਹੋ ਗਈਆਂ, ਜ਼ਮੀਨ ਬੰਜਰ ਹੋਣ ਲੱਗੀ, ਮੱਛੀਆਂ ਵੀ ਮਰਨ ਲੱਗੀਆਂ ਅਤੇ ਪੀਣ ਦਾ ਪਾਣੀ ਤੱਕ ਜ਼ਹਿਰੀਲਾ ਹੋ ਗਿਆ। ਉਹਨਾਂ ਦੇ ਪਸ਼ੂ ਇਸ ਜ਼ਹਿਰੀਲੇ ਪਾਣੀ ਦੇ ਨਾਲ ਬਿਮਾਰ ਹੋ ਗਏ ਅਤੇ ਮਰਨ ਵੀ ਲੱਗੇ। ਪਿੰਡਾਂ ਵਿੱਚ ਬਹੁਤ ਸਾਰੇ ਬੱਚੇ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋਣ ਲੱਗੇ, ਜਿਸ ਨਾਲ ਪਿੰਡ ਵਿੱਚ ਦਹਿਸ਼ਤ ਅਤੇ ਬੇਬਸੀ ਫੈਲ ਗਈ। ਇਸ ਸਭ ਦੇ ਬਾਵਜੂਦ ਕੰਪਨੀ ਅਤੇ ਸਥਾਨਕ ਸਰਕਾਰ ਨੇ ਕੋਈ ਵੀ ਜ਼ਿੰਮੇਵਾਰੀ ਨਹੀਂ ਲਈ। ਉਸ ਮੰਤਰੀ ਦੇ ਦਬਾਅ ਕਾਰਨ ਕਿਸੇ ਨੇ ਸੁਣਵਾਈ ਨਹੀਂ ਕੀਤੀ। ਕਿਸਾਨਾਂ ਨੇ ਬਹੁਤ ਵਿਰੋਧ ਕੀਤਾ, ਪੁਲਿਸ ਨੂੰ ਸ਼ਿਕਾਇਤਾਂ ਕੀਤੀਆਂ, ਅਦਾਲਤ ਦੇ ਦਰਵਾਜ਼ੇ ਖੜਕਾਏ, ਪਰ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋਈ। ਇਸ ਲਈ ਉਹਨਾਂ ਨੇ ਪਿੰਡ ਦੇ ਬਾਹਰ ਸ਼ਹਿਰ ਨੂੰ ਜੋੜਨ ਵਾਲੀ ਮੁੱਖ ਸੜਕ ਤੇ ਇੱਕ ਧਰਨਾ ਪ੍ਰਦਰਸ਼ਨ ਸ਼ੁਰੂ ਕੀਤਾ, ਜੋ ਪਿਛਲੇ ਦਸ ਦਿਨਾਂ ਤੋਂ ਲਗਾਤਾਰ ਚੱਲ ਰਿਹਾ ਸੀ ਅਤੇ ਹਰ ਲੰਘਦੇ ਦਿਨ ਨਾਲ ਲੋਕਾਂ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਰਿਹਾ ਸੀ। ਧਰਨੇ ਦੇ ਵਿੱਚ ਕਈ ਕਿਸਾਨ ਜਥੇਬੰਦੀਆਂ ਸ਼ਾਮਲ ਸਨ ਅਤੇ ਹਰ ਧਰਨੇ ਦੇ ਵਾਂਗ ਇਸ ਵਿੱਚ ਕਈ ਨੌਜਵਾਨ ਨਿਹੰਗ ਸਿੰਘਾਂ ਦਾ ਇੱਕ ਜਥਾ ਵੀ ਸੀ, ਜਿਸ ਵਿੱਚ ਬਿਧੀ ਚੰਦ ਸੰਪਰਦਾਇ ਦੇ ਕਈ ਨਿਹੰਗ ਸਿੰਘ ਸਨ, ਜਿਸ ਦੀ ਅਗਵਾਈ ਬਾਬਾ ਅਮਨ ਸਿੰਘ ਕਰ ਰਹੇ ਸਨ। ਉਹਨਾਂ ਦੇ ਨਾਲ ਕਈ ਘੋੜੇ ਅਤੇ ਇੱਕ ਵਿਸ਼ਾਲ ਹਾਥੀ ਵੀ ਸੀ, ਜਿਸ ਦਾ ਨਾਮ ਸਾਹਿਬ ਸੀ। ਇਹ ਹਾਥੀ ਇੱਕ ਨੌਜਵਾਨ ਨਿਹੰਗ ਸਿੰਘ ਦਾ ਸੀ, ਜੋ ਕਿ ਲਗਭਗ ਪੱਚੀ ਸਾਲ ਦਾ ਸੀ, ਪਰ ਉਸ ਦੀ ਸ਼ਖਸੀਅਤ ਬਹੁਤ ਹੀ ਪ੍ਰਭਾਵਸ਼ਾਲੀ ਸੀ। ਉਹ ਨਿਹੰਗ ਬਾਣੇ ਦੇ ਵਿੱਚ ਸੋਭਦਾ ਅਤੇ ਹਮੇਸ਼ਾ ਸ਼ਾਂਤ ਅਤੇ ਸੰਜੀਦਾ ਰਹਿੰਦਾ। ਉਸ ਦਾ ਹਾਥੀ ਸਾਹਿਬ ਨਾਲ ਇੱਕ ਗਹਿਰਾ ਅਤੇ ਅਨੋਖਾ ਰਿਸ਼ਤਾ ਸੀ, ਜਿਵੇਂ ਉਹ ਉਸ ਦਾ ਪਰਿਵਾਰਕ ਮੈਂਬਰ ਹੋਵੇ।
ਜਿਸ ਨੂੰ ਉਹ ਆਪਣੀ ਮਾਂ ਵਾਂਗ ਪਿਆਰ ਕਰਦਾ ਸੀ। ਇਸ ਵੱਧਦੇ ਧਰਨੇ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਨਵੀਂ ਐਸਪੀ ਸਿਮਰਨ ਕੌਰ ਨੂੰ ਦਿੱਤੀ ਗਈ। ਉਹ ਚੰਡੀਗੜ੍ਹ ਤੋਂ ਸਿੱਖਿਆ ਪ੍ਰਾਪਤ ਸੀ। ਉਸਨੇ ਸ਼ਹਿਰੀ ਮਾਹੌਲ ਦੇ ਵਿੱਚ ਜੀਵਨ ਬਿਤਾਇਆ ਅਤੇ ਉਸ ਨੂੰ ਆਧੁਨਿਕਤਾ ਪਸੰਦ ਸੀ, ਪਰ ਉਸਨੇ ਕਦੇ ਵੀ ਨਿਹੰਗ ਸਿੰਘਾਂ ਨੂੰ ਨੇੜਿਓਂ ਨਹੀਂ ਦੇਖਿਆ, ਨਾ ਹੀ ਉਹਨਾਂ ਦੇ ਸਿਧਾਂਤਾਂ ਨੂੰ ਸਮਝਦੀ ਸੀ। ਉਸ ਦੇ ਲਈ ਉਹ ਸਿਰਫ ਇੱਕ ਭੀੜ ਸਨ ਜੋ ਵਾਰ-ਵਾਰ ਕਾਨੂੰਨ ਦੀ ਉਲੰਘਣਾ ਕਰਦੇ ਹਨ, ਜਿਵੇਂ ਕਿ ਉਹ ਇੱਕ ਅਣਜਾਣ ਗ੍ਰਹਿ ਤੋਂ ਆਏ ਹੋਣ। ਉਹ ਧਰਨੇ ਨੂੰ ਅਸਭਿਅਕ ਅਤੇ ਨਾਟਕੀ ਮੰਨਦੀ ਸੀ। ਉਸ ਨੂੰ ਲੱਗਦਾ ਸੀ ਵੀ ਇਹ ਸਭ ਮੀਡੀਆ ਦਾ ਧਿਆਨ ਖਿੱਚਣ ਲਈ ਹੈ, ਨਾ ਕਿ ਅਸਲ ਮੁੱਦਿਆਂ ਲਈ। ਉਸ ਨੂੰ ਪੱਕਾ ਯਕੀਨ ਸੀ ਵੀ ਉਹ ਆਪਣੇ ਸਖਤ ਕਾਨੂੰਨਾਂ ਦੇ ਨਾਲ ਇਸ ਨੂੰ ਜਲਦੀ ਖਤਮ ਕਰ ਦੇਵੇਗੀ। ਇੱਕ ਦਿਨ ਸਿਮਰਨ ਕੌਰ ਧਰਨੇ ਵਾਲੀ ਥਾਂ ਦਾ ਦੌਰਾ ਕਰ ਰਹੀ ਸੀ। ਉਸਨੇ ਦੇਖਿਆ ਕਿ ਇੱਕ ਨੌਜਵਾਨ ਨਿਹੰਗ ਸਿੰਘ ਕਿਸਾਨਾਂ ਨਾਲ ਬਹੁਤ ਹੀ ਸ਼ਾਂਤ ਅਤੇ ਤਰਕਸ਼ੀਲ ਢੰਗ ਨਾਲ ਗੱਲ ਕਰ ਰਿਹਾ ਹੈ, ਜਦੋਂ ਕਿ ਉਸ ਦੇ ਨਾਲ ਦੇ ਨਿਹੰਗ ਸਿੰਘ ਆਪਣੇ ਘੋੜਿਆਂ ਅਤੇ ਹਾਥੀ ਸਾਹਿਬ ਦਾ ਖਿਆਲ ਰੱਖ ਰਹੇ ਹਨ। ਉਸਨੇ ਉਸ ਨੌਜਵਾਨ ਨਿਹੰਗ ਸਿੰਘ ਨੂੰ ਆਪਣੇ ਨੇੜੇ ਬੁਲਾਇਆ। ਤੁਸੀਂ ਕਾਨੂੰਨ ਦੀ ਉਲੰਘਣਾ ਕਿਉਂ ਕਰਦੇ ਹੋ? ਤੁਸੀਂ ਵਾਰ-ਵਾਰ ਕਾਨੂੰਨ ਨੂੰ ਆਪਣੇ ਹੱਥ ਵਿੱਚ ਕਿਉਂ ਲੈਂਦੇ ਹੋ? ਉਸਨੇ ਰੁੱਖੀ ਆਵਾਜ਼ ਦੇ ਵਿੱਚ ਕਿਹਾ। ਉਸਦੇ ਚਿਹਰੇ ਤੇ ਹੰਕਾਰ ਸਾਫ਼ ਝਲਕ ਰਿਹਾ ਸੀ। ਕਿ ਤੁਹਾਨੂੰ ਪਤਾ ਨਹੀਂ ਵੀ ਇਹ ਸਹੀ ਨਹੀਂ ਹੈ? ਤੁਸੀਂ ਇਸ ਤਰ੍ਹਾਂ ਦੇ ਪ੍ਰਦਰਸ਼ਨ ਕਰਕੇ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹੋ। ਸਿਮਰਨ ਕੌਰ ਨੇ ਉਸਦੇ ਚਿਹਰੇ ਤੇ ਧਿਆਨ ਨਹੀਂ ਦਿੱਤਾ, ਬਸ ਉਸ ਨੂੰ ਇੱਕ ਪ੍ਰਦਰਸ਼ਨਕਾਰੀ ਵਜੋਂ ਦੇਖਿਆ। ਨੌਜਵਾਨ ਨਿਹੰਗ ਸਿੰਘ ਨੇ ਸ਼ਾਂਤ ਆਵਾਜ਼ ਦੇ ਵਿੱਚ ਜਵਾਬ ਦਿੱਤਾ, ਉਹ ਬੀਬੀ ਜੀ, ਅਸੀਂ ਕਾਨੂੰਨ ਦੀ ਉਲੰਘਣਾ ਨਹੀਂ ਕਰਦੇ। ਅਸੀਂ ਸਿਰਫ ਆਪਣੇ ਲੋਕਾਂ ਦੇ ਹੱਕਾਂ ਲਈ ਲੜ ਰਹੇ ਹਾਂ, ਉਹਨਾਂ ਦੀ ਆਵਾਜ਼ ਬਣ ਰਹੇ ਹਾਂ। ਜੇਕਰ ਕਾਨੂੰਨ ਅੰਨ੍ਹਾ ਹੋ ਜਾਵੇ ਜਾਂ ਨਿਰਪੱਖ ਨਾ ਰਹੇ, ਤਾਂ ਲੋਕਾਂ ਨੂੰ ਆਪਣੀ ਆਵਾਜ਼ ਚੁੱਕਣੀ ਪੈਂਦੀ ਹੈ। ਸਿਮਰਨ ਕੌਰ ਨੇ ਕਿਹਾ, ਤੁਹਾਨੂੰ ਪਤਾ ਹੈ, ਇਹ ਸਭ ਬੇਕਾਰ ਹੈ। ਸਰਕਾਰ ਤੁਹਾਡੀ ਗੱਲ ਕਦੇ ਨਹੀਂ ਸੁਣੇਗੀ। ਇਹ ਸਿਰਫ ਤੁਹਾਡਾ ਸਮਾਂ ਬਰਬਾਦ ਕਰ ਰਿਹਾ ਹੈ। ਜੇਕਰ ਸਰਕਾਰ ਨਹੀਂ ਸੁਣੇਗੀ ਤਾਂ ਅਸੀਂ ਉਹਨਾਂ ਨੂੰ ਸੁਣਾਵਾਂਗੇ। ਸਾਡਾ ਸੱਚ, ਸਾਡੀ ਮਿਹਨਤ ਅਤੇ ਸਾਡਾ ਇਨਸਾਫ ਹੀ ਸਾਡਾ ਹਥਿਆਰ ਹੈ। ਨੌਜਵਾਨ ਨਿਹੰਗ ਸਿੰਘ ਨੇ ਕਿਹਾ। ਉਸ ਦੀਆਂ ਅੱਖਾਂ ਦੇ ਵਿੱਚ ਇੱਕ ਅਥਾਹ ਸ਼ਾਂਤੀ ਅਤੇ ਵਿਸ਼ਵਾਸ ਸੀ, ਜਿਵੇਂ ਉਹ ਕਹਿ ਰਿਹਾ ਹੋਵੇ ਕਿ ਉਸ ਨੂੰ ਆਪਣੀ ਮੰਜ਼ਿਲ ਤੇ ਪਹੁੰਚਣ ਤੋਂ ਕੋਈ ਰੋਕ ਨਹੀਂ ਸਕਦਾ। ਸਿਮਰਨ ਕੌਰ ਨੇ ਉਸ ਦੀ ਗੱਲ ਨੂੰ ਅਣਦੇਖਿਆ ਕੀਤਾ, ਪਰ ਉਹ ਹੈਰਾਨ ਸੀ ਵੀ ਇੱਕ ਨਿਹੰਗ ਸਿੰਘ ਇੰਨੀ ਸ਼ਾਂਤ ਅਤੇ ਇਮਾਨਦਾਰੀ ਨਾਲ ਗੱਲ ਕਰ ਰਿਹਾ ਹੈ। ਉਸ ਨੂੰ ਉਸ ਦੇ ਸ਼ਬਦਾਂ ਦੇ ਵਿੱਚ ਕੁਝ ਅਜਿਹਾ ਮਹਿਸੂਸ ਹੋਇਆ ਜੋ ਉਸ ਨੇ ਪਹਿਲਾਂ ਕਦੇ ਮਹਿਸੂਸ ਨਹੀਂ ਕੀਤਾ ਸੀ, ਪਰ ਉਸਨੇ ਇਸ ਨੂੰ ਆਪਣੇ ਹੰਕਾਰ ਕਾਰਨ ਅਣਦੇਖਾ ਕੀਤਾ। ਕੁਝ ਦਿਨਾਂ ਦੇ ਬਾਅਦ ਧਰਨੇ ਦੇ ਵਿੱਚ ਤਣਾਅ ਹੋਰ ਵੱਧ ਗਿਆ। ਉਹ ਮੰਤਰੀ ਉਸ ਦੇ ਦਬਾਅ ਦੇ ਹੇਠ ਪੁਲਿਸ ਨੇ ਧਰਨਾ ਚੁਕਵਾਉਣ ਲਈ ਅਤਿਅੰਤ ਜ਼ੋਰ ਜ਼ਬਰਦਸਤੀ ਕਰਨੀ ਸ਼ੁਰੂ ਕੀਤੀ, ਜਿਸ ਕਾਰਨ ਪੁਲਿਸ ਅਤੇ ਪ੍ਰਦਰਸ਼ਨਕਾਰੀਆਂ ਦੇ ਵਿੱਚ ਵੱਡੀ ਝੜਪ ਹੋ ਗਈ। ਇੱਕ ਪੁਲਿਸ ਅਫਸਰ ਨੇ ਗਲਤੀ ਨਾਲ ਇੱਕ ਕਿਸਾਨ ਨੂੰ ਧੱਕਾ ਦਿੱਤਾ, ਜਿਸ ਨਾਲ ਉਹ ਜ਼ਮੀਨ ਤੇ ਡਿੱਗ ਪਿਆ। ਇਸ ਨਾਲ ਮਾਹੌਲ ਹੋਰ ਵੀ ਤਣਾਅਪੂਰਨ ਹੋ ਗਿਆ ਅਤੇ ਕਿਸਾਨਾਂ ਦਾ ਗੁੱਸਾ ਫੁੱਟ ਪਿਆ। ਐਸੇ ਦੌਰਾਨ ਉਸ ਮੰਤਰੀ ਦੇ ਕੁਝ ਕਰਿੰਦਿਆਂ ਨੇ ਨੌਜਵਾਨ ਨਿਹੰਗ ਸਿੰਘ ਤੇ ਇੱਕ ਪੁਲਿਸ ਅਫਸਰ ਤੇ ਹਮਲਾ ਕਰਨ ਦਾ ਝੂਠਾ ਦੋਸ਼ ਲਗਾ ਦਿੱਤਾ। ਚਸ਼ਮਦੀਦ ਗਵਾਹਾਂ ਦੇ ਬਾਵਜੂਦ ਪੁਲਿਸ ਨੇ ਉਸ ਨੂੰ ਤੁਰੰਤ ਗ੍ਰਿਫਤਾਰ ਕਰ ਲਿਆ। ਜਦੋਂ ਉਸ ਨੂੰ ਪੁਲਿਸ ਵੈਨ ਦੇ ਵਿੱਚ ਬਿਠਾਇਆ ਜਾ ਰਿਹਾ ਸੀ ਤਾਂ ਸਿਮਰਨ ਕੌਰ ਉੱਥੇ ਪਹੁੰਚੀ। ਤੁਸੀਂ ਕਾਨੂੰਨ ਦੀ ਉਲੰਘਣਾ ਕੀਤੀ ਹੈ, ਉਸ ਨੇ ਰੋਬਦਾਰੀ ਨਾਲ ਉਸ ਨੌਜਵਾਨ ਨਿਹੰਗ ਸਿੰਘ ਨੂੰ ਕਿਹਾ। ਉਹ ਮੈਂ ਨਹੀਂ ਕੀਤੀ ਬੀਬੀ ਜੀ, ਉਸ ਨੇ ਸ਼ਾਂਤ ਆਵਾਜ਼ ਵਿੱਚ ਕਿਹਾ, ਮੈਂ ਤਾਂ ਸਿਰਫ ਸੱਚ ਦਾ ਪੱਖ ਲਿਆ ਹੈ। ਕਾਨੂੰਨ ਸਿਰਫ ਲਿਖਤ ਵਿੱਚ ਨਹੀਂ ਹੁੰਦਾ, ਇਹ ਸੱਚਾਈ ਅਤੇ ਇਨਸਾਫ ਦੇ ਵਿੱਚ ਹੁੰਦਾ ਹੈ। ਸਿਮਰਨ ਕੌਰ ਨੇ ਉਸ ਦੀ ਗੱਲ ਨੂੰ ਅਣਸੁਣਿਆ ਕਰ ਦਿੱਤਾ ਅਤੇ ਉਸ ਨੂੰ ਤੁਰੰਤ ਪੁਲਿਸ ਸਟੇਸ਼ਨ ਜਾਣ ਦੇ ਹੁਕਮ ਦਿੱਤੇ। ਇਸ ਗ੍ਰਿਫਤਾਰੀ ਤੋਂ ਬਾਅਦ ਧਰਨੇ ਦੇ ਵਿੱਚ ਤਣਾਅ ਹੋਰ ਵੱਧ ਗਿਆ ਅਤੇ ਪੁਲਿਸ ਸਟੇਸ਼ਨ ਦੇ ਸਾਹਮਣੇ ਵੀ ਭੀੜ ਇਕੱਠੀ ਹੋ ਗਈ। ਨੌਜਵਾਨ ਨਿਹੰਗ ਸਿੰਘ ਦੀ ਗ੍ਰਿਫਤਾਰੀ ਇੱਕ ਵੱਡਾ ਮੁੱਦਾ ਬਣ ਗਈ। ਐਸੇ ਸਮੇਂ ਉਸ ਦਾ ਹਾਥੀ ਸਾਹਿਬ ਜੋ ਕਿ ਬਹੁਤ ਹੀ ਸੰਵੇਦਨਸ਼ੀਲ ਹੁੰਦਾ ਹੈ, ਉਹ ਜਦੋਂ ਆਪਣੇ ਮਾਲਕ ਨੂੰ ਗ੍ਰਿਫਤਾਰ ਹੁੰਦੇ ਦੇਖਦਾ ਹੈ ਤਾਂ ਪੁਲਿਸ ਦੀਆਂ ਗੱਡੀਆਂ ਦੇ ਵਿੱਚ ਬੈਠੇ ਉਸ ਨੂੰ ਦੂਰ ਜਾਂਦੇ ਦੇਖਦਾ ਹੈ ਤਾਂ ਬੜਾ ਬੇਚੈਨ ਹੋ ਜਾਂਦਾ ਹੈ। ਉਸ ਨੂੰ ਲੱਗਦਾ ਹੈ ਕਿ ਉਸ ਦੇ ਮਿੱਤਰ ਨੂੰ ਖਤਰਾ ਹੈ। ਜਦੋਂ ਪੁਲਿਸ ਵਾਲੇ ਉਸ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰਦੇ ਹਨ ਤਾਂ ਉਹ ਸਫਲ ਨਹੀਂ ਹੁੰਦੇ। ਉਹਨਾਂ ਵਿੱਚੋਂ ਕਿਸੇ ਨੇ ਹਾਥੀ ਨੂੰ ਡਰਾਉਣ ਲਈ ਹਵਾ ਦੇ ਵਿੱਚ ਗੋਲੀਆਂ ਵੀ ਚਲਾਈਆਂ, ਜਿਸ ਨਾਲ ਹਾਥੀ ਹੋਰ ਵੀ ਘਬਰਾ ਜਾਂਦਾ ਹੈ। ਉਹ ਪੂਰੀ ਤਾਕਤ ਦੇ ਨਾਲ ਰੱਸੇ ਤੋੜ ਦਿੰਦਾ ਹੈ ਅਤੇ ਮਸਤ ਹੋ ਜਾਂਦਾ ਹੈ। ਉਹ ਰਾਤ ਦੇ ਹਨੇਰੇ ਵਿੱਚ ਸ਼ਹਿਰ ਵੱਲ ਭੱਜ ਜਾਂਦਾ ਹੈ ਅਤੇ ਪੁਲਿਸ ਉਸ ਦੇ ਪਿੱਛੇ ਲੱਗ ਜਾਂਦੀ ਹੈ ਵੀ ਕਿਤੇ ਕੋਈ ਵੱਡਾ ਨੁਕਸਾਨ ਨਾ ਕਰ ਦੇਵੇ। ਉਸੇ ਰਾਤ ਸਿਮਰਨ ਕੌਰ ਆਪਣੇ ਘਰ ਵਾਪਸ ਜਾ ਰਹੀ ਸੀ। ਜਦੋਂ ਉਸਨੇ ਸੜਕ ਤੇ ਹਾਥੀ ਨੂੰ ਦੇਖਿਆ, ਉਹ ਡਰ ਦੇ ਬਾਵਜੂਦ ਆਪਣੀ ਗੱਡੀ ਤੋਂ ਉਤਰੀ ਅਤੇ ਉਸ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰਦੀ ਰਹੀ। ਪਹਿਲਾਂ ਹਾਥੀ ਪਾਗਲਾਂ ਵਾਂਗ ਉਸ ਵੱਲ ਵਧ ਰਿਹਾ ਸੀ। ਉਸ ਦੀਆਂ ਲਾਲ ਅੱਖਾਂ ਦੇ ਵਿੱਚ ਗੁੱਸਾ ਅਤੇ ਦਰਦ ਸਾਫ਼ ਦਿਖਾਈ ਦੇ ਰਿਹਾ ਸੀ। ਉਸ ਦੇ ਬਿਲਕੁਲ ਸਾਹਮਣੇ ਆ ਕੇ ਖੜਾ ਹੁੰਦਾ ਹੈ, ਆਪਣੀ ਸੁੰਡ ਨੂੰ ਉੱਪਰ ਚੁੱਕਦਾ ਹੈ ਅਤੇ ਸਿਮਰਨ ਕੌਰ ਆਪਣੀਆਂ ਅੱਖਾਂ ਬੰਦ ਕਰ ਲੈਂਦੀ ਹੈ, ਆਪਣੇ ਅੰਤ ਨੂੰ ਸਵੀਕਾਰ ਕਰ ਲੈਂਦੀ ਹੈ, ਜਿਵੇਂ ਕਿ ਬਸ ਇਹੀ ਉਸ ਦਾ ਅੰਤਲਾ ਸਮਾਂ ਹੋਵੇ। ਐਸੇ ਸਮੇਂ ਇੱਕ ਪੁਲਿਸ ਵੈਨ ਜੋ ਕਿ ਉੱਥੇ ਹੀ ਨੇੜੇ ਰੁਕੀ ਸੀ, ਵੈਨ ਦਾ ਦਰਵਾਜ਼ਾ ਹਾਥੀ ਦੇ ਝਟਕੇ ਕਾਰਨ ਢਿੱਲਾ ਹੋ ਗਿਆ ਸੀ, ਅਚਾਨਕ ਖੁੱਲ੍ਹ ਜਾਂਦਾ ਹੈ ਅਤੇ ਅਣਜਾਣ ਕੈਦੀ ਬਾਹਰ ਆਉਂਦਾ ਹੈ। ਉਹ ਬਿਨਾਂ ਕਿਸੇ ਡਰ ਦੇ ਹਾਥੀ ਦੇ ਸਾਹਮਣੇ ਆ ਕੇ ਖੜਾ ਹੁੰਦਾ ਹੈ। ਉਹ ਹਾਥੀ ਨੂੰ ਉੱਚੀ ਆਵਾਜ਼ ਦੇ ਵਿੱਚ ਕੁਝ ਕਹਿੰਦਾ ਹੈ। ਨਿਹੰਗ ਸਿੰਘਾਂ ਦੇ ਕੋਲ ਹਾਥੀਆਂ ਨੂੰ ਸ਼ਾਂਤ ਕਰਨ ਦੇ ਕੁਝ ਖਾਸ ਪੁਰਾਣੇ ਤਰੀਕੇ ਹੁੰਦੇ ਹਨ, ਜਿਨ੍ਹਾਂ ਦਾ ਉਸਨੇ ਇਸਤੇਮਾਲ ਕੀਤਾ। ਹਾਥੀ ਦੇ ਪੈਰ ਰੁਕ ਜਾਂਦੇ ਹਨ, ਉਸ ਦੀ ਗਰਜ ਬੰਦ ਹੋ ਚੁੱਕੀ ਹੈ ਅਤੇ ਉਹ ਸਿਰਫ ਉਸ ਨਿਹੰਗ ਸਿੰਘ ਨੂੰ ਦੇਖਦਾ ਹੈ। ਉਹ ਹੌਲੀ-ਹੌਲੀ ਹਾਥੀ ਦੇ ਨੇੜੇ ਜਾਂਦਾ ਹੈ, ਉਸ ਨੂੰ ਆਪਣੇ ਹੱਥਾਂ ਨਾਲ ਛੂੰਹਦਾ ਹੈ, ਉਸ ਦੇ ਮੱਥੇ ਤੇ ਹੱਥ ਫੇਰਦਾ ਹੈ, ਜਿਵੇਂ ਉਹ ਉਸ ਨੂੰ ਦਿਲਾਸਾ ਦੇ ਰਿਹਾ ਹੋਵੇ। ਹਾਥੀ ਸ਼ਾਂਤ ਹੋ ਜਾਂਦਾ ਹੈ, ਉਸ ਦੀਆਂ ਲਾਲ ਅੱਖਾਂ ਦੇ ਵਿੱਚੋਂ ਗੁੱਸਾ ਗਾਇਬ ਹੋ ਚੁੱਕਿਆ ਹੈ ਅਤੇ ਉਹ ਆਪਣੇ ਪੈਰਾਂ ਤੇ ਬੈਠ ਜਾਂਦਾ ਹੈ, ਜਿਵੇਂ ਉਹ ਆਪਣੇ ਮਾਲਕ ਤੋਂ ਮਾਫੀ ਮੰਗ ਰਿਹਾ ਹੋਵੇ ਜਾਂ ਸ਼ੁਕਰਗੁਜ਼ਾਰ ਹੋਵੇ ਕਿ ਉਸ ਨੂੰ ਆਖਿਰਕਾਰ ਸ਼ਾਂਤੀ ਮਿਲ ਗਈ ਹੈ। ਸਿਮਰਨ ਕੌਰ ਬੜੀ ਹੈਰਾਨ ਹੈ। ਉਸ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਵੀ ਜਿਸ ਕੈਦੀ ਨੂੰ ਉਸਨੇ ਕੁਝ ਘੰਟੇ ਪਹਿਲਾਂ ਗ੍ਰਿਫਤਾਰ ਕੀਤਾ ਸੀ, ਉਸਨੇ ਉਸ ਦੀ ਜਾਨ ਬਚਾਈ ਹੈ। ਉਸ ਦਾ ਹੰਕਾਰ ਟੁੱਟ ਗਿਆ ਹੈ। ਉਸ ਦੇ ਮਨ ਵਿੱਚ ਹੁਣ ਸਿਰਫ ਡਰ ਅਤੇ ਹੈਰਾਨੀ ਅਤੇ ਇੱਕ ਅਣਜਾਣ ਜਿਹਾ ਸਤਿਕਾਰ ਹੈ। ਇਹ ਭਲਾ ਕੌਣ ਹੈ? ਉਸ ਦੇ ਮਨ ਵਿੱਚ ਇੱਕੋ ਇੱਕ ਸਵਾਲ ਬਾਰ-ਬਾਰ ਗੂੰਜ ਰਿਹਾ ਹੈ। ਪੁਲਿਸ ਵਾਲੇ ਵੀ ਹੈਰਾਨ ਹਨ, ਉਹਨਾਂ ਨੇ ਅਜਿਹਾ ਦ੍ਰਿਸ਼ ਪਹਿਲਾਂ ਕਦੇ ਨਹੀਂ ਸੀ ਦੇਖਿਆ। ਅਗਲੀ ਸਵੇਰ ਸਿਮਰਨ ਕੌਰ ਦਾ ਮਨ ਬੜਾ ਅਸ਼ਾਂਤ ਹੈ। ਉਸ ਦੇ ਦਿਮਾਗ ਦੇ ਵਿੱਚ ਹਾਥੀ ਵਾਲੀ ਘਟਨਾ ਬਾਰ-ਬਾਰ ਘੁੰਮ ਰਹੀ ਹੈ। ਉਹ ਸਮਝ ਨਹੀਂ ਪਾ ਰਹੀ ਕਿ ਇੱਕ ਕੈਦੀ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਇੱਕ ਅਫਸਰ ਦੀ ਜਾਨ ਕਿਉਂ ਬਚਾਈ। ਉਹ ਚਾਹੁੰਦਾ ਚੁੱਪਚਾਪ ਉੱਥੇ ਬੈਠਾ ਦੇਖ ਸਕਦਾ ਸੀ, ਉਹ ਮੈਨੂੰ ਨੁਕਸਾਨ ਪਹੁੰਚਾਉਂਦਾ, ਇਸ ਨਾਲ ਭਲਾ ਉਸ ਦਾ ਕੀ ਨੁਕਸਾਨ ਸੀ? ਉਹ ਚਾਹੁੰਦਾ ਤਾਂ ਮੇਰਾ ਹੋਰ ਵੀ ਨੁਕਸਾਨ ਕਰ ਸਕਦਾ ਸੀ। ਉਸ ਦਾ ਹੰਕਾਰ ਜੋ ਸਿਰਫ ਉਸ ਨੂੰ ਕਾਨੂੰਨ ਦੇ ਅੱਖਰਾਂ ਨੂੰ ਮੰਨਣ ਲਈ ਪ੍ਰੇਰਦਾ ਸੀ, ਹੁਣ ਬਿਲਕੁਲ ਟੁੱਟ ਚੁੱਕਿਆ ਸੀ। ਉਸ ਨੂੰ ਅਹਿਸਾਸ ਹੋ ਗਿਆ ਵੀ ਕੁਝ ਅਜਿਹਾ ਹੈ ਜੋ ਕਾਨੂੰਨ ਦੀਆਂ ਕਿਤਾਬਾਂ ਵਿੱਚ ਨਹੀਂ ਲਿਖਿਆ, ਪਰ ਅਸਲ ਜ਼ਿੰਦਗੀ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਹੈ: ਇਨਸਾਨੀਅਤ, ਨਿਮਰਤਾ ਅਤੇ ਅਣਦੇਖੀ ਸ਼ਕਤੀ। ਸਿਮਰਨ ਕੌਰ ਨੇ ਤੁਰੰਤ ਉਸ ਕੈਦੀ ਦੀ ਪਛਾਣ ਲੱਭਣ ਦਾ ਹੁਕਮ ਦਿੱਤਾ। ਉਸ ਨੇ ਪੁਲਿਸ ਰਿਕਾਰਡ ਖੰਗਾਲੇ। ਜਦੋਂ ਉਸ ਨੂੰ ਉਸ ਕੈਦੀ ਦਾ ਨਾਮ ਫਤਿਹ ਸਿੰਘ ਪਤਾ ਲੱਗਿਆ ਤਾਂ ਉਸ ਨੂੰ ਹੈਰਾਨੀ ਹੋਈ। ਉਸ ਨੂੰ ਯਾਦ ਆਇਆ ਵੀ ਇਹ ਉਹੀ ਨੌਜਵਾਨ ਹੈ ਜਿਸ ਨਾਲ ਉਸ ਦੀ ਧਰਨੇ ਵਾਲੀ ਥਾਂ ਤੇ ਬਹਿਸ ਹੋਈ ਸੀ। ਉਸ ਨੇ ਫਤਿਹ ਸਿੰਘ ਦੀ ਫਾਈਲ ਦੀ ਡੂੰਘਾਈ ਨਾਲ ਜਾਂਚ ਕੀਤੀ। ਉਸ ਨੂੰ ਪਤਾ ਲੱਗਿਆ ਕਿ ਫਤਿਹ ਸਿੰਘ ਇੱਕ ਪੜ੍ਹਿਆ ਲਿਖਿਆ ਨੌਜਵਾਨ ਹੈ ਜਿਸ ਨੇ ਪੰਜਾਬੀ ਯੂਨੀਵਰਸਿਟੀ ਤੋਂ ਡਿਗਰੀ ਪ੍ਰਾਪਤ ਕੀਤੀ ਹੈ। ਫਾਈਲ ਦੇ ਵਿੱਚ ਇਹ ਵੀ ਲਿਖਿਆ ਸੀ ਕਿ ਫਤਿਹ ਸਿੰਘ ਦੇ ਪਿਤਾ ਬਾਬਾ ਜੱਸਾ ਸਿੰਘ ਨੂੰ ਇੱਕ ਪੁਰਾਣੇ ਅਤੇ ਗੁੰਝਲਦਾਰ ਕੇਸ ਵਿੱਚ ਸਜ਼ਾ ਹੋਈ ਹੈ, ਜਿਸ ਨੂੰ ਬੰਦ ਕਰ ਦਿੱਤਾ ਸੀ। ਇਹ ਜਾਣਕਾਰੀ ਸਿਮਰਨ ਕੌਰ ਦੇ ਮਨ ਵਿੱਚ ਇੱਕ ਹੋਰ ਪਹੇਲੀ ਦਾ ਟੁਕੜਾ ਬਣ ਕੇ ਉੱਭਰੀ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਵੀ ਇੱਕ ਪੜ੍ਹਿਆ ਲਿਖਿਆ ਨੌਜਵਾਨ ਨਿਹੰਗ ਸਿੰਘ ਕਿਵੇਂ ਬਣਿਆ ਅਤੇ ਉਸ ਦੇ ਪਿਤਾ ਨੂੰ ਕਿਸ ਕੇਸ ਦੇ ਵਿੱਚ ਸਜ਼ਾ ਹੋਈ ਸੀ। ਸਿਮਰਨ ਕੌਰ ਹੁਣ ਦਰਿਆ ਪ੍ਰਦੂਸ਼ਣ ਕੇਸ ਦੇ ਵਿੱਚ ਨਵੇਂ ਸਿਰਿਓਂ ਜਾਂਚ ਸ਼ੁਰੂ ਕਰਦੀ ਹੈ, ਪਰ ਇਸ ਵਾਰ ਉਸ ਦਾ ਮਕਸਦ ਸਿਰਫ ਕਾਨੂੰਨ ਨਹੀਂ ਬਲਕਿ ਸੱਚਾਈ ਅਤੇ ਇਨਸਾਫ ਸੀ। ਉਸ ਨੂੰ ਲੱਗਿਆ ਵੀ ਇਸ ਮਾਮਲੇ ਦੇ ਵਿੱਚ ਹੋਰ ਵੀ ਬਹੁਤ ਕੁਝ ਲੁਕਿਆ ਹੈ। ਉਸ ਨੂੰ ਉਸ ਮੰਤਰੀ ਦੇ ਹੋਰ ਗੈਰ ਕਾਨੂੰਨੀ ਕੰਮਾਂ ਬਾਰੇ ਕੁਝ ਧੁੰਦਲੇ ਸਬੂਤ ਮਿਲੇ ਜੋ ਪਹਿਲਾਂ ਨਜ਼ਰਅੰਦਾਜ਼ ਕੀਤੇ ਸੀ। ਉਸ ਦਾ ਮਨ ਹੁਣ ਸਿਰਫ ਕਾਨੂੰਨ ਤੇ ਨਹੀਂ ਬਲਕਿ ਸੱਚਾਈ ਦੀ ਆਵਾਜ਼ ਤੇ ਚੱਲ ਰਿਹਾ ਸੀ। ਉਸ ਨੂੰ ਅਹਿਸਾਸ ਹੋ ਗਿਆ ਵੀ ਇੱਕ ਅਫਸਰ ਦਾ ਅਸਲੀ ਫਰਜ਼ ਸਿਰਫ ਕਾਨੂੰਨ ਨੂੰ ਲਾਗੂ ਕਰਨਾ ਨਹੀਂ ਬਲਕਿ ਲੋਕਾਂ ਨੂੰ ਇਨਸਾਫ ਦਿਵਾਉਣਾ ਹੈ। ਸਿਮਰਨ ਕੌਰ ਦੀ ਜਾਂਚ ਅੱਗੇ ਵਧੀ, ਪਰ ਇਹ ਬਹੁਤ ਹੀ ਮੁਸ਼ਕਲ ਸੀ। ਮੰਤਰੀ ਦਾ ਰਸੂਖ ਬਹੁਤ ਜ਼ਿਆਦਾ ਸੀ ਅਤੇ ਉਸ ਦੇ ਅਧਿਕਾਰੀ ਉਸ ਦੀ ਮਦਦ ਨਹੀਂ ਕਰ ਰਹੇ ਸਨ। ਕਈ ਵਾਰ ਉਸ ਨੂੰ ਧਮਕੀਆਂ ਮਿਲਦੀਆਂ, ਜਿਸ ਨਾਲ ਉਸ ਦੀ ਜਾਨ ਨੂੰ ਵੀ ਖਤਰਾ ਮਹਿਸੂਸ ਹੁੰਦਾ। ਪਰ ਹਾਥੀ ਵਾਲੀ ਘਟਨਾ ਅਤੇ ਫਤਿਹ ਸਿੰਘ ਦੀ ਇਮਾਨਦਾਰੀ ਨੇ ਉਸ ਨੂੰ ਹਿੰਮਤ ਦਿੱਤੀ। ਉਸ ਨੇ ਆਪਣੀ ਜਾਂਚ ਜਾਰੀ ਰੱਖੀ, ਹਰ ਇੱਕ ਸਬੂਤ ਨੂੰ ਡੂੰਘਾਈ ਨਾਲ ਪੜਤਾਲ ਕੀਤੀ ਅਤੇ ਫਿਰ ਇੱਕ ਸ਼ੱਕੀ ਵਿਅਕਤੀ ਤੋਂ ਪੁੱਛਗਿੱਛ ਕੀਤੀ। ਇੱਕ ਦਿਨ ਸਿਮਰਨ ਕੌਰ ਫਤਿਹ ਸਿੰਘ ਨੂੰ ਜੇਲ੍ਹ ਦੇ ਵਿੱਚ ਮਿਲਣ ਗਈ। ਉਹ ਹੁਣ ਉਸ ਨੂੰ ਇੱਕ ਪੁਲਿਸ ਅਫਸਰ ਵਜੋਂ ਨਹੀਂ ਬਲਕਿ ਇੱਕ ਵਿਅਕਤੀ ਵਜੋਂ ਮਿਲਣਾ ਚਾਹੁੰਦੀ ਸੀ ਜੋ ਸੱਚਾਈ ਦੀ ਖੋਜ ਦੇ ਵਿੱਚ ਸੀ। ਉਸਨੇ ਉਸ ਨੂੰ ਹਾਥੀ ਵਾਲੀ ਘਟਨਾ ਲਈ ਧੰਨਵਾਦ ਕੀਤਾ ਅਤੇ ਉਸ ਦੀ ਬਹਾਦਰੀ ਦੀ ਸ਼ਲਾਘਾ ਕੀਤੀ। ਉਸਨੇ ਫਤਿਹ ਸਿੰਘ ਨੂੰ ਆਪਣੀ ਜਾਂਚ ਬਾਰੇ ਦੱਸਿਆ ਅਤੇ ਉਸ ਤੋਂ ਸਲਾਹ ਮੰਗੀ ਵੀ ਉਸ ਮੰਤਰੀ ਤੱਕ ਕਿਵੇਂ ਪਹੁੰਚੇ। ਫਤਿਹ ਸਿੰਘ ਨੇ ਉਸ ਨੂੰ ਦੇਖਿਆ ਅਤੇ ਸ਼ਾਂਤ ਆਵਾਜ਼ ਵਿੱਚ ਕਿਹਾ, ਬੀਬੀ ਜੀ, ਕਾਨੂੰਨ ਸਿਰਫ ਲਿਖਤ ਵਿੱਚ ਨਹੀਂ ਹੁੰਦਾ, ਇਹ ਸਾਡੇ ਦਿਲਾਂ ਦੇ ਵਿੱਚ ਹੁੰਦਾ ਹੈ। ਤੁਸੀਂ ਸਿਰਫ ਸਬੂਤਾਂ ਨੂੰ ਨਾ ਦੇਖੋ ਬਲਕਿ ਇਹ ਵੀ ਦੇਖੋ ਵੀ ਉਹਨਾਂ ਦੇ ਪਿੱਛੇ ਸੱਚਾਈ ਕੀ ਹੈ ਅਤੇ ਉਹਨਾਂ ਦੀ ਜੜ ਕਿੱਥੇ ਹੈ। ਜ਼ੁਲਮ ਦੀ ਜੜ ਸਿਰਫ ਦਰਿਆ ਦੇ ਪ੍ਰਦੂਸ਼ਣ ਦੇ ਵਿੱਚ ਨਹੀਂ ਹੈ, ਉਹ ਕਈ ਵਾਰ ਉਸ ਜ਼ਮੀਨ ਦੇ ਵਿੱਚ ਲੁਕੀ ਹੁੰਦੀ ਹੈ ਜਿੱਥੇ ਬੇਇਨਸਾਫੀ ਦਾ ਬੀਜ ਬੀਜਿਆ ਹੋਵੇ ਅਤੇ ਉਸ ਬੀਜ ਨੂੰ ਬੀਜਣ ਵਾਲਾ ਉਹ ਹੁੰਦਾ ਹੈ ਜਿਸ ਦਾ ਦਿਲ ਲਾਲਚ ਨਾਲ ਭਰਿਆ ਹੋਵੇ। ਫਤਿਹ ਸਿੰਘ ਦੀ ਇੱਕ ਗੂੜ੍ਹੀ ਬੁਝਾਰਤ ਸਿਮਰਨ ਕੌਰ ਲਈ ਨਵਾਂ ਰਾਹ ਖੁੱਲ੍ਹ ਗਈ। ਉਸ ਨੇ ਸਮਝਿਆ ਵੀ ਉਹ ਮੰਤਰੀ ਉਸ ਦੇ ਜ਼ੁਲਮ ਦੀਆਂ ਜੜ੍ਹਾਂ ਸਿਰਫ ਦਰਿਆ ਦੇ ਪ੍ਰਦੂਸ਼ਣ ਤੱਕ ਨਹੀਂ ਬਲਕਿ ਜ਼ਮੀਨ ਨਾਲ ਸੰਬੰਧਿਤ ਮਾਮਲਿਆਂ ਵਿੱਚੋਂ ਹੋ ਸਕਦੀਆਂ ਹਨ। ਸਿਮਰਨ ਕੌਰ ਨੇ ਇਸ ਬੁਝਾਰਤ ਤੇ ਗੌਰ ਕੀਤਾ। ਉਸ ਨੂੰ ਕੁਝ ਸਮੇਂ ਬਾਅਦ ਉਸ ਮੰਤਰੀ ਦੇ ਇੱਕ ਪੁਰਾਣੇ ਲਾਪਤਾ ਹੋਏ ਸਹਿਯੋਗੀ ਰਮਨਦੀਪ ਬਾਰੇ ਪਤਾ ਲੱਗਿਆ, ਜੋ ਸ਼ਾਇਦ ਜ਼ਮੀਨ ਦੇ ਮਾਮਲਿਆਂ ਵਿੱਚ ਸ਼ਾਮਲ ਸੀ। ਰਮਨਦੀਪ ਪਿਛਲੇ ਕੁਝ ਸਾਲਾਂ ਤੋਂ ਗਾਇਬ ਸੀ ਅਤੇ ਉਸ ਨੂੰ ਕਦੇ ਵੀ ਲੱਭਿਆ ਨਹੀਂ ਜਾ ਸਕਿਆ ਸੀ। ਸਿਮਰਨ ਕੌਰ ਨੇ ਰਮਨਦੀਪ ਨੂੰ ਲੱਭਣ ਲਈ ਆਪਣੀ ਪੂਰੀ ਤਾਕਤ ਲਗਾ ਦਿੱਤੀ। ਉਸਨੇ ਕਈ ਦਿਨਾਂ ਤੱਕ ਖੋਜ ਕੀਤੀ ਅਤੇ ਆਖਿਰਕਾਰ ਉਸ ਨੂੰ ਇੱਕ ਪੁਰਾਣੇ ਪਿੰਡ ਵਿੱਚ ਲੁਕਿਆ ਰਮਨਦੀਪ ਮਿਲਿਆ। ਰਮਨਦੀਪ ਸ਼ੁਰੂ ਦੇ ਵਿੱਚ ਬੜਾ ਡਰਿਆ ਸੀ। ਉਹ ਕੁਝ ਵੀ ਦੱਸਣ ਤੋਂ ਇਨਕਾਰ ਕਰ ਰਿਹਾ ਸੀ ਕਿਉਂਕਿ ਉਸ ਨੂੰ ਮੰਤਰੀ ਦੇ ਰਸੂਖ ਤੋਂ ਡਰ ਸੀ। ਆਪਣੀ ਜਾਨ ਨੂੰ ਖਤਰਾ ਦੱਸਿਆ, ਪਰ ਸਿਮਰਨ ਕੌਰ ਨੇ ਉਸ ਨੂੰ ਵਿਸ਼ਵਾਸ ਦਿਵਾਇਆ ਵੀ ਉਹ ਉਸ ਦੀ ਅਤੇ ਉਸ ਦੇ ਪਰਿਵਾਰ ਦੀ ਪੂਰੀ ਸੁਰੱਖਿਆ ਕਰੇਗੀ। ਉਸ ਨੇ ਉਸ ਤੋਂ ਮੰਤਰੀ ਦੇ ਜ਼ੁਲਮ ਨੂੰ ਖਤਮ ਕਰਨ ਲਈ ਮਦਦ ਮੰਗੀ। ਰਮਨਦੀਪ ਨੇ ਆਖਿਰਕਾਰ ਆਪਣਾ ਮੂੰਹ ਖੋਲ੍ਹਿਆ। ਰਮਨਦੀਪ ਨੇ ਉਸ ਮੰਤਰੀ ਦੇ ਸਾਰੇ ਕਾਲੇ ਕਰਤੂਤਾਂ ਦਾ ਖੁਲਾਸਾ ਕੀਤਾ। ਉਸ ਨੇ ਦੱਸਿਆ ਕਿਵੇਂ ਉਹ ਮੰਤਰੀ ਆਪਣੀ ਤਾਕਤ ਅਤੇ ਪੈਸੇ ਦੀ ਵਰਤੋਂ ਕਰਕੇ ਉਸ ਦਰਿਆ ਦੇ ਵਿੱਚ ਜ਼ਹਿਰੀਲਾ ਕੂੜਾ ਸੁੱਟਦਾ ਹੈ, ਜਿਸ ਨਾਲ ਵਾਤਾਵਰਣ ਨੂੰ ਵੱਡਾ ਨੁਕਸਾਨ ਹੁੰਦਾ ਹੈ। ਉਸਨੇ ਵੀ ਦੱਸਿਆ ਵੀ ਮੰਤਰੀ ਦੇ ਪਿੰਡ ਗਰੀਬ ਕਿਸਾਨਾਂ ਦੀਆਂ ਜ਼ਮੀਨਾਂ ਦੇਖੋ, ਉੱਥੇ ਧੋਖੇ ਨਾਲ ਹੜਪੀਆਂ ਹੋਈਆਂ ਹਨ ਅਤੇ ਕਈ ਲੋਕਾਂ ਤੇ ਝੂਠੇ ਕੇਸ ਵੀ ਦਰਜ ਕਰਵਾਏ ਗਏ ਹਨ ਤਾਂ ਜੋ ਉਹ ਆਪਣਾ ਰਸੂਖ ਵਧਾ ਸਕੇ ਅਤੇ ਉਸ ਦੇ ਖਿਲਾਫ ਕੋਈ ਨਾ ਖੜਾ ਹੋਵੇ। ਸਭ ਤੋਂ ਹੈਰਾਨੀ ਵਾਲੀ ਗੱਲ ਇਹ ਸੀ ਵੀ ਰਮਨਦੀਪ ਨੇ ਇਹ ਵੀ ਦੱਸਿਆ ਵੀ ਮੰਤਰੀ ਬਲਦੇਵ ਸਿੰਘ ਨੇ ਫਤਿਹ ਸਿੰਘ ਦੇ ਪਿਤਾ ਬਾਬਾ ਜੱਸਾ ਸਿੰਘ ਨੂੰ ਵੀ ਇੱਕ ਝੂਠੇ ਕੇਸ ਦੇ ਵਿੱਚ ਫਸਾਇਆ। ਬਾਬਾ ਜੱਸਾ ਸਿੰਘ ਇੱਕ ਧਾਰਮਿਕ ਅਤੇ ਇਮਾਨਦਾਰ ਵਿਅਕਤੀ ਸਨ, ਜਿਨ੍ਹਾਂ ਨੇ ਬਲਦੇਵ ਸਿੰਘ ਦੇ ਇੱਕ ਹੋਰ ਗੈਰ ਕਾਨੂੰਨੀ ਜ਼ਮੀਨ ਦੇ ਸੌਦੇ ਦਾ ਵਿਰੋਧ ਕੀਤਾ। ਬਲਦੇਵ ਸਿੰਘ ਨੇ ਬਾਬਾ ਜੱਸਾ ਸਿੰਘ ਨੂੰ ਬਦਨਾਮ ਕਰਨ ਅਤੇ ਉਹਨਾਂ ਦੀ ਕੀਮਤੀ ਜ਼ਮੀਨ ਨੂੰ ਹੜੱਪਣ ਲਈ ਉਹਨਾਂ ਤੇ ਇੱਕ ਕਤਲ ਦਾ ਝੂਠਾ ਕੇਸ ਲਗਾਇਆ ਅਤੇ ਫਿਰ ਸਬੂਤਾਂ ਦੇ ਵਿੱਚ ਹੇਰਾਫੇਰੀ ਕਰਕੇ ਉਹਨਾਂ ਨੂੰ ਸਜ਼ਾ ਦਵਾਈ। ਰਮਨਦੀਪ ਕੋਲ ਇਸ ਸਭ ਦੇ ਠੋਸ ਸਬੂਤ ਸਨ, ਪੁਰਾਣੇ ਦਸਤਾਵੇਜ਼, ਆਡੀਓ ਰਿਕਾਰਡਿੰਗਾਂ ਅਤੇ ਗਵਾਹਾਂ ਦੇ ਨਾਮ। ਸਿਮਰਨ ਕੌਰ ਨੂੰ ਹੁਣ ਸਾਰੀ ਪਹੇਲੀ ਦਾ ਹੱਲ ਮਿਲ ਗਿਆ ਸੀ। ਉਹ ਪੂਰੀ ਤਰ੍ਹਾਂ ਤਿਆਰ ਸੀ। ਉਸਨੇ ਰਮਨਦੀਪ ਦੇ ਸਬੂਤਾਂ ਨੂੰ ਇਕੱਠਾ ਕੀਤਾ ਅਤੇ ਬਲਦੇਵ ਸਿੰਘ ਨੂੰ ਗ੍ਰਿਫਤਾਰ ਕਰਨ ਦੀ ਯੋਜਨਾ ਬਣਾਈ। ਮੰਤਰੀ ਬਲਦੇਵ ਸਿੰਘ ਇੱਕ ਬਹੁਤ ਹੀ ਪ੍ਰਭਾਵਸ਼ਾਲੀ ਅਤੇ ਤਾਕਤਵਰ ਵਿਅਕਤੀ ਸੀ। ਉਸ ਨੂੰ ਗ੍ਰਿਫਤਾਰ ਕਰਨਾ ਕੋਈ ਆਸਾਨ ਕੰਮ ਨਹੀਂ ਸੀ। ਭਾਵੇਂ ਇਸ ਵਕਤ ਉਸ ਦੀ ਸਰਕਾਰ ਨਹੀਂ ਸੀ, ਲੇਕਿਨ ਫਿਰ ਵੀ ਉਸ ਦਾ ਅਹੁਦਾ ਕੋਈ ਘੱਟ ਨਹੀਂ ਹੈ। ਸਿਮਰਨ ਕੌਰ ਨੂੰ ਸਿਸਟਮ ਦੇ ਅੰਦਰੋਂ ਵੀ ਵਿਰੋਧ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਬਹੁਤ ਸਾਰੇ ਅਧਿਕਾਰੀ ਅਜੇ ਵੀ ਬਲਦੇਵ ਸਿੰਘ ਨਾਲ ਜੁੜੇ ਸਨ। ਉਸ ਨੂੰ ਕਈ ਵਾਰ ਧਮਕੀਆਂ ਵੀ ਮਿਲੀਆਂ, ਪਰ ਸਿਮਰਨ ਕੌਰ ਨੇ ਹਿੰਮਤ ਨਹੀਂ ਹਾਰੀ। ਉਹ ਸੱਚਾਈ ਅਤੇ ਨਿਆਂ ਲਈ ਲੜਨ ਲਈ ਦ੍ਰਿੜ ਸੀ। ਉਸਨੇ ਆਪਣੀ ਪੂਰੀ ਟੀਮ ਨਾਲ ਦਿਨ ਰਾਤ ਇੱਕ ਕਰਕੇ ਕੰਮ ਕੀਤਾ। ਆਖਿਰਕਾਰ ਉਸ ਦੀ ਮਿਹਨਤ ਰੰਗ ਲਿਆਈ। ਸਿਮਰਨ ਕੌਰ ਨੇ ਬਲਦੇਵ ਸਿੰਘ ਨੂੰ ਭ੍ਰਿਸ਼ਟਾਚਾਰ, ਵਾਤਾਵਰਣ ਪ੍ਰਦੂਸ਼ਣ ਅਤੇ ਝੂਠੇ ਕੇਸ ਦਰਜ ਕਰਾਉਣ ਦੇ ਦੋਸ਼ ਵਿੱਚ ਗ੍ਰਿਫਤਾਰ ਕਰ ਲਿਆ। ਬਲਦੇਵ ਸਿੰਘ ਦੀ ਗ੍ਰਿਫਤਾਰੀ ਦੀ ਖਬਰ ਸਾਰੇ ਪਾਸੇ ਅੱਗ ਵਾਂਗ ਫੈਲ ਗਈ ਅਤੇ ਲੋਕਾਂ ਨੇ ਸਿਮਰਨ ਕੌਰ ਦੀ ਹਿੰਮਤ ਅਤੇ ਇਮਾਨਦਾਰੀ ਦੀ ਸ਼ਲਾਘਾ ਕੀਤੀ। ਉਸ ਦਾ ਨਾਮ ਹੁਣ ਹਰ ਪਾਸੇ ਚਮਕ ਰਿਹਾ ਸੀ। ਇਸ ਤੋਂ ਬਾਅਦ ਸਿਮਰਨ ਕੌਰ ਫਤਿਹ ਸਿੰਘ ਨੂੰ ਦੁਬਾਰਾ ਮਿਲਣ ਉਸੇ ਜੇਲ੍ਹ ਦੇ ਵਿੱਚ ਗਈ। ਉਹ ਇੱਕ ਅਫਸਰ ਵਜੋਂ ਨਹੀਂ, ਬਲਕਿ ਇੱਕ ਸ਼ੁਕਰਗੁਜ਼ਾਰ ਇਨਸਾਨ ਵਜੋਂ ਗਈ। ਉਸ ਦੇ ਚਿਹਰੇ ਤੇ ਨਿਮਰਤਾ ਅਤੇ ਸਤਿਕਾਰ ਦਾ ਭਾਵ ਸਾਫ਼ ਝਲਕ ਰਿਹਾ ਸੀ। ਮੈਂ ਤੁਹਾਡਾ ਬੜਾ ਧੰਨਵਾਦ ਕਰਦੀ ਹਾਂ, ਫਤਿਹ ਸਿੰਘ ਜੀ, ਸਿਮਰਨ ਕੌਰ ਨੇ ਬਹੁਤ ਹੀ ਨਿਮਰਤਾ ਨਾਲ ਕਿਹਾ। ਉਸ ਦੀ ਆਵਾਜ਼ ਦੇ ਵਿੱਚ ਇੱਕ ਅਨੋਖੀ ਭਾਵਨਾ ਸੀ। ਤੁਸੀਂ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਤੁਸੀਂ ਮੈਨੂੰ ਸੱਚੇ ਕਾਨੂੰਨ ਅਤੇ ਇਨਸਾਨੀਅਤ ਦਾ ਮਤਲਬ ਸਿਖਾਇਆ ਹੈ। ਤੁਸੀਂ ਮੇਰੀ ਜ਼ਿੰਦਗੀ ਨੂੰ ਦੋ ਵਾਰ ਬਚਾਇਆ, ਇੱਕ ਵਾਰ ਜਦੋਂ ਤੁਸੀਂ ਮੈਨੂੰ ਹਾਥੀ ਤੋਂ ਬਚਾਇਆ ਅਤੇ ਦੂਜੀ ਵਾਰ ਜਦੋਂ ਤੁਸੀਂ ਮੈਨੂੰ ਸੱਚਾਈ ਦੇ ਰਾਹ ਦਿਖਾਇਆ ਅਤੇ ਮੈਨੂੰ ਇੱਕ ਸੱਚਾ ਅਫਸਰ ਬਣਾਇਆ। ਉਸਨੇ ਦੁਬਾਰਾ ਫਤਿਹ ਸਿੰਘ ਨੂੰ ਕੁਝ ਮੰਗਣ ਲਈ ਕਿਹਾ। ਹੁਣ ਤਾਂ ਕੁਝ ਮੰਗ ਲਓ ਫਤਿਹ ਸਿੰਘ ਜੀ, ਉਸ ਦਿਨ ਤੁਸੀਂ ਕੁਝ ਨਹੀਂ ਮੰਗਿਆ। ਮੈਂ ਤੁਹਾਨੂੰ ਕੁਝ ਵੀ ਦੇਣ ਲਈ ਤਿਆਰ ਹਾਂ। ਮੈਂ ਤੁਹਾਡੀ ਕਰਜ਼ਦਾਰ ਹਾਂ। ਫਤਿਹ ਸਿੰਘ ਨੇ ਸਿਮਰਨ ਵੱਲ ਦੇਖਿਆ। ਉਸ ਦੀਆਂ ਅੱਖਾਂ ਦੇ ਵਿੱਚ ਡੂੰਘਾ ਦਰਦ ਅਤੇ ਅਥਾਹ ਪਿਆਰ ਸੀ, ਜਿਵੇਂ ਉਹ ਆਪਣੀ ਸਾਰੀ ਜ਼ਿੰਦਗੀ ਇਸ ਪਲ ਦਾ ਇੰਤਜ਼ਾਰ ਕਰ ਰਿਹਾ ਹੋਵੇ ਜਦੋਂ ਉਹ ਆਪਣੇ ਪਿਤਾ ਲਈ ਇਨਸਾਫ ਮੰਗ ਸਕੇਗਾ। ਉਸਨੇ ਬਹੁਤ ਹੀ ਹੌਲੀ ਆਵਾਜ਼ ਦੇ ਵਿੱਚ ਕਿਹਾ। ਉਸ ਦੇ ਸ਼ਬਦਾਂ ਦੇ ਵਿੱਚ ਇੱਕ ਗਹਿਰਾ ਦਰਦ ਅਤੇ ਵਿਸ਼ਵਾਸ ਸੀ। ਬੀਬੀ ਜੀ, ਜੇ ਤੁਸੀਂ ਸੱਚਮੁੱਚ ਮੈਨੂੰ ਕੁਝ ਦੇਣਾ ਚਾਹੁੰਦੇ ਹੋ ਤਾਂ ਸਿਰਫ ਇੱਕ ਚੀਜ਼ ਦੇ ਦਿਓ। ਮੇਰੇ ਪਿਤਾ ਜੀ ਬਾਬਾ ਜੱਸਾ ਸਿੰਘ ਨੂੰ ਬੇਦੋਸ਼ਾ ਕਰ ਦਿਓ। ਉਹਨਾਂ ਨੂੰ ਇੱਕ ਝੂਠੇ ਕੇਸ ਦੇ ਵਿੱਚ ਫਸਾਇਆ ਗਿਆ ਹੈ। ਸਿਮਰਨ ਕੌਰ ਹੈਰਾਨ ਹੋ ਜਾਂਦੀ ਹੈ। ਉਸਨੇ ਹੁਣ ਹੀ ਤਾਂ ਉਸ ਕੇਸ ਬਾਰੇ ਪਤਾ ਲਗਾਇਆ ਸੀ। ਉਸਨੇ ਜਾਣਿਆ ਕਿ ਫਤਿਹ ਸਿੰਘ ਆਪਣੀ ਜਾਨ ਦੇ ਕੇ ਵੀ ਕਿਸੇ ਹੋਰ ਦਾ ਫਾਇਦਾ ਨਹੀਂ ਚੁੱਕਣਾ ਚਾਹੁੰਦਾ। ਉਹ ਸਿਰਫ ਆਪਣੇ ਪਿਤਾ ਦੀ ਇੱਜ਼ਤ ਨੂੰ ਵਾਪਸ ਚਾਹੁੰਦਾ ਹੈ। ਉਸ ਨੂੰ ਬੇਇਨਸਾਫੀ ਨਾਲ ਦੂਰ ਕੀਤਾ ਜਾ ਰਿਹਾ ਹੈ। ਉਹ ਫਤਿਹ ਸਿੰਘ ਦੀ ਇਮਾਨਦਾਰੀ ਅਤੇ ਸਬਰ ਤੇ ਹੈਰਾਨ ਹੈ। ਸਿਮਰਨ ਕੌਰ ਨੇ ਤੁਰੰਤ ਬਾਬਾ ਜੱਸਾ ਸਿੰਘ ਦੇ ਕੇਸ ਨੂੰ ਦੁਬਾਰਾ ਖੋਲ੍ਹਿਆ। ਇੱਕ ਲੰਬੀ ਅਤੇ ਮੁਸ਼ਕਲ ਕਾਨੂੰਨੀ ਪ੍ਰਕਿਰਿਆ ਸੀ, ਕਿਉਂਕਿ ਕੇਸ ਬੜਾ ਪੁਰਾਣਾ ਸੀ ਅਤੇ ਬਹੁਤ ਸਾਰੇ ਸਬੂਤ ਬਰਬਾਦ ਹੋ ਚੁੱਕੇ ਸਨ। ਪਰ ਸਿਮਰਨ ਕੌਰ ਦੀ ਦ੍ਰਿੜਤਾ, ਰਮਨਦੀਪ ਦੀ ਗਵਾਹੀ ਅਤੇ ਨਵੇਂ ਮਿਲੇ ਸਬੂਤਾਂ ਨਾਲ ਅਦਾਲਤ ਨੇ ਬਾਬਾ ਜੱਸਾ ਸਿੰਘ ਨੂੰ ਬੇਦੋਸ਼ਾ ਸਾਬਤ ਕਰ ਦਿੱਤਾ। ਬਾਬਾ ਜੱਸਾ ਸਿੰਘ ਨੂੰ ਰਿਹਾ ਕਰ ਦਿੱਤਾ ਗਿਆ। ਜਦੋਂ ਬਾਬਾ ਜੱਸਾ ਸਿੰਘ ਜੇਲ੍ਹ ਤੋਂ ਬਾਹਰ ਆਏ ਤਾਂ ਉਹਨਾਂ ਦਾ ਪੁੱਤਰ ਫਤਿਹ ਸਿੰਘ ਉਹਨਾਂ ਦਾ ਇੰਤਜ਼ਾਰ ਵਿੱਚ ਖੜਾ ਸੀ। ਦੋਵਾਂ ਨੇ ਇੱਕ ਦੂਜੇ ਨੂੰ ਗਲੇ ਲਗਾ ਲਿਆ। ਬਾਬਾ ਜੱਸਾ ਸਿੰਘ ਦੀਆਂ ਅੱਖਾਂ ਦੇ ਵਿੱਚ ਹੰਝੂ ਸਨ। ਪੁੱਤਰ, ਮੈਂ ਤੈਨੂੰ ਕਿਹਾ ਸੀ ਕਿ ਸੱਚ ਦਾ ਪੱਲਾ ਕਦੇ ਨਾ ਛੱਡੀਂ, ਮੈਨੂੰ ਮੇਰੀ ਇੱਜ਼ਤ ਵਾਪਸ ਕਰ ਦਿੱਤੀ ਹੈ। ਸਿਮਰਨ ਕੌਰ ਇਹ ਸਭ ਕੁਝ ਦੇਖ ਕੇ ਭਾਵੁਕ ਹੋ ਜਾਂਦੀ ਹੈ। ਉਸਨੇ ਸਮਝਿਆ ਕਿ ਨਿਹੰਗ ਸਿੰਘ ਦਾ ਅਸਲੀ ਕਰਮ ਸਿਰਫ ਘੋੜਿਆਂ ਤੇ ਸਵਾਰ ਹੋਣਾ ਜਾਂ ਤਲਵਾਰ ਚਲਾਉਣਾ ਨਹੀਂ ਹੈ, ਸਗੋਂ ਸੇਵਾ, ਇਮਾਨਦਾਰੀ, ਸੱਚਾਈ ਅਤੇ ਨਿਮਰਤਾ ਨਾਲ ਜਿਉਣਾ ਹੈ। ਉਸ ਨੂੰ ਅਹਿਸਾਸ ਹੋਇਆ ਕਿ ਉਸ ਦੀ ਜ਼ਿੰਦਗੀ ਦਾ ਅਸਲ ਮਕਸਦ ਸਿਰਫ ਕਾਨੂੰਨ ਲਾਗੂ ਕਰਨਾ ਨਹੀਂ, ਬਲਕਿ ਨਿਆਂ ਦੇਣਾ ਹੈ, ਭਾਵੇਂ ਇਸ ਲਈ ਉਸ ਨੂੰ ਆਪਣੇ ਹੰਕਾਰ ਨੂੰ ਛੱਡਣਾ ਪਵੇ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ, ਦੱਸੋ ਜੀ ਕਮੈਂਟਾਂ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਤੁਸੀਂ ਕੀ ਕਹਿਣਾ ਚਾਹੋਗੇ ਬਾਬਾ ਫਤਿਹ ਸਿੰਘ ਬਾਰੇ, ਜਿਸ ਨੇ ਆਪਣੇ ਆਪ ਨੂੰ ਉੱਚਾ ਰੱਖ ਕੇ ਉਸ ਅਫਸਰ ਦੀ ਮਦਦ ਕੀਤੀ ਜਿਸ ਨੇ ਹੁਣੇ ਉਸ ਨੂੰ ਗ੍ਰਿਫਤਾਰ ਕੀਤਾ ਸੀ, ਅਤੇ ਬਦਲੇ ਦੇ ਵਿੱਚ ਰੱਬ ਨੇ ਵੀ ਉਸ ਨੂੰ ਨਿਆਂ ਦਿੱਤਾ, ਰੱਬ ਨੇ ਵੀ ਉਸ ਦੀ ਮਦਦ ਕੀਤੀ? ਅਤੇ ਕੀ ਕਹਿਣਾ ਚਾਹੋਗੇ ਸਿਮਰਨ ਕੌਰ ਵਰਗੇ ਅਫਸਰ ਬਾਰੇ, ਜਿੱਥੇ ਪੰਜਾਬ ਦੇ ਵਿੱਚ ਇਹੋ ਜਿਹੇ ਅਫਸਰਾਂ ਦਾ ਬੜਾ ਘਾਟਾ ਹੈ? ਜੇਕਰ ਸਾਰੇ ਪੰਜਾਬ ਦੇ ਵਿੱਚ ਇਹੋ ਜਿਹੇ ਅਫਸਰ ਹੋ ਜਾਣ, ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਦੀ ਸੂਰਤ ਬਦਲ ਜਾਵੇਗੀ ਜਾਂ ਇਹੋ ਜਿਹੀ ਰਹਿਣ ਵਾਲੀ ਹੈ ਜਦੋਂ ਤੱਕ ਇਹੋ ਜਿਹੇ ਮੰਤਰੀ ਆਪਣੇ ਪੰਜਾਬ ਦੇ ਵਿੱਚ ਹਨ? ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਸਿਮਰਨ ਕੌਰ ਨੇ ਜੋ ਕੀਤਾ ਸਹੀ ਕੀਤਾ ਜਾਂ ਗਲਤ? ਤੁਸੀਂ ਇਸ ਬਾਰੇ ਕੀ ਰਾਏ ਰੱਖਦੇ ਹੋ? ਹਾਂਜੀ ਸਾਧ ਸੰਗਤ, ਦਿਓ ਜੀ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗੀ ਬੈਲ ਆਈਕਨ ਨੂੰ ਦਬਾ ਦਿਓ। ਵੀਡੀਓ ਚੰਗੀ ਲੱਗੀ, ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਗੱਜ ਕੇ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।